ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ, ਜਿਹਦੇ ਵਿੱਚ ਤੁਸੀਂ ਨਿਤ ਦਿਨ ਨਵੀਆਂ ਤੋਂ ਨਵੀਆਂ ਜਾਣਕਾਰੀਆਂ ਸਾਡੇ ਕੋਲੋਂ ਪ੍ਰਾਪਤ ਕਰਦੇ ਰਹਿੰਦੇ ਹੋ। ਸੋ ਦੋਸਤੋ, ਅੱਜ ਜਿਹੜੀ ਵੱਡੀ ਅਪਡੇਟ ਲੈ ਕੇ ਆਏ ਹਾਂ, ਇਹ ਵੀ ਬਿਜਲੀ ਬੋਰਡ ਦੇ ਨਾਲ ਸੰਬੰਧਿਤ ਹੈ। ਕੱਲ੍ਹ ਵੀ ਅਸੀਂ ਜਿਹੜੀ ਅਪਡੇਟ ਦਿੱਤੀ ਸੀ ਤੁਹਾਨੂੰ, ਉਹ ਵੀ ਬਿਜਲੀ ਬੋਰਡ ਦੇ ਨਾਲ ਸੰਬੰਧਿਤ ਦਿੱਤੀ ਸੀ। ਗੱਲ ਕਰਦੇ ਹਾਂ ਹੁਣ ਜਿਹੜੀ ਅੱਜ ਦਾ ਟੌਪਿਕ ਹੈ ਸਾਡਾ, ਕਿ ਕਈ ਵੀਰਾਂ ਦਾ ਸਵਾਲ ਹੈ ਕਿ ਜਿਵੇਂ ਕਿ ਹੁਣ ਨਰਿੰਦਰ ਮੋਦੀ ਜੀ ਤੀਜੀ ਵਾਰ ਪ੍ਰਧਾਨ ਮੰਤਰੀ ਬਣੇ ਨੇ ਤੇ ਕਈਆਂ ਨੂੰ ਸੁਣਨ 'ਚ ਆ ਰਿਹਾ ਹੈ ਕਿ ਜਿਹੜੀ ਛੇ ਸੌ ਯੂਨਿਟ ਪੰਜਾਬ ਨੂੰ ਮਿਲਣੀ ਹੁਣ ਬੰਦ ਹੋ ਜਾਣੀ ਹੈ। ਇਹਦੀ ਜਿਹੜੀ ਸੱਚਾਈ ਕੀ ਹੈ, ਅੱਜ ਇਹਦੇ ਬਾਰੇ ਹੀ ਗੱਲ ਕਰਨੀ ਹੈ ਤੁਹਾਡੇ ਨਾਲ ਕਿ ਸੱਚਮੁੱਚ ਹੀ ਛੇ ਸੌ ਯੂਨਿਟ ਸਾਨੂੰ ਮਿਲਣੀ ਬੰਦ ਹੋ ਜਾਏਗੀ? ਸਾਰੇ ਹੀ ਪੰਜਾਬ ਦੇ ਘਰਾਂ ਵਿੱਚ ਜਾਂ ਪਿੰਡਾਂ ਵਿੱਚ ਜਾਂ ਸ਼ਹਿਰਾਂ 'ਚ ਸਮਾਰਟ ਮੀਟਰ ਜਿਹੜੇ ਆ ਲੱਗਣ ਜਾ ਰਹੇ ਨੇ। ਸੋ ਪੂਰੀ ਜਾਣਕਾਰੀ ਤੁਹਾਨੂੰ ਅਸੀਂ ਇਸ ਵੀਡੀਓ ਤੇ ਇਸ ਟੌਪਿਕ ਦੇ ਜ਼ਰੀਏ ਦੇਣ ਜਾ ਰਹੇ ਹਾਂ। ਜਿਹੜੀ ਸਾਡੇ ਕੋਲ ਅੱਜ ਤੱਕ ਜਾਣਕਾਰੀ ਪਹੁੰਚੀ ਹੈ, ਸੈਂਟਰ ਸਰਕਾਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਜਿਹੜੀ ਹੈ, ਆਮ ਜਨਤਾ ਨੂੰ ਜਿਹੜੀ ਛੇ ਸੌ ਯੂਨਿਟ ਮਿਲ ਰਹੀ ਹੈ। ਦੋਸਤੋ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਸਰਕਾਰ ਨੇ ਤਿੰਨ ਗਰੰਟੀਆਂ ਦੇਣ ਦੀ ਗੱਲ ਕੀਤੀ ਸੀ, ਪਰ ਉਹਦੇ 'ਚ ਇੱਕ ਗਰੰਟੀ ਜਿਹੜੀ ਸਰਕਾਰ ਨੇ ਪੂਰੀ ਕਰ ਦਿੱਤੀ ਹੈ, ਪਰ ਫਿਰ ਵੀ ਦੋ ਗਰੰਟੀਆਂ ਜਿਹੜੀਆਂ ਨੇ ਬਾਕੀ ਰਹਿੰਦੀਆਂ ਨੇ। ਇੱਕ ਤਾਂ ਇੱਕ ਇੱਕ ਹਜ਼ਾਰ ਰੁਪਏ ਸਕੀਮ ਜਿਹੜੀ ਮਹਿਲਾਵਾਂ ਨੂੰ ਦੇਣ ਦਾ ਵਾਅਦਾ ਕੀਤਾ ਸੀ, ਤੇ ਦੂਜੀ ਸਕੀਮ ਸੀ ਜਿਹੜੀ ਪੱਚੀ ਸੌ ਰੁਪਏ ਪੈਨਸ਼ਨ ਬੁਢਾਪਾ ਜਿਹੜੀ ਹੈ, ਉਹ ਉਹ ਸਕੀਮ ਵੀ ਜਿਹੜੀ ਹੈ ਹਾਲੇ ਕਿਸੇ ਕੰਢੇ ਨਹੀਂ ਲੱਗੀ, ਜਿਹੜਾ ਪੰਜਾਬ ਵਾਸੀਆਂ ਨੂੰ ਇਸ ਦਾ ਲਾਭ ਹੁਣ ਤੱਕ ਨਹੀਂ ਮਿਲਿਆ। ਪਰ ਜੇਕਰ ਹੁਣ ਅਸੀਂ ਗੱਲ ਕਰੀਏ ਕਿ ਛੇ ਸੌ ਯੂਨਿਟ ਸਾਨੂੰ ਮਿਲ ਰਹੀ ਹੈ, ਉਹ ਸੱਚਮੁੱਚ ਹੀ ਸੈਂਟਰ ਸਰਕਾਰ ਜਿਹੜੀ ਹੈ ਉਹ ਬੰਦ ਕਰਨ ਜਾ ਰਹੀ ਹੈ। ਜਿਵੇਂ ਆਪ ਜੀ ਨੂੰ ਪਤਾ ਕਿ ਨਰਿੰਦਰ ਮੋਦੀ ਜੀ ਤੀਜੀ ਵਾਰ ਮੰਤਰੀ ਪ੍ਰਧਾਨ ਮੰਤਰੀ ਬਣੇ ਨੇ, ਤੇ ਜਿਹੜੇ ਪ੍ਰੀਪੇਡ ਸਮਾਰਟ ਮੀਟਰਾਂ ਦਾ ਜਿਹੜਾ ਰੌਲਾ ਪਿਆ ਹੋਇਆ ਹੈ, ਚਿੱਪ ਵਾਲੇ ਮੀਟਰਾਂ ਦਾ ਜਿਹੜਾ ਰੌਲਾ ਪਿਆ ਹੈ, ਬਹੁਤ ਸਾਰੇ ਪਿੰਡਾਂ ਦੇ ਵਿੱਚ ਲੜਾਈ ਝਗੜੇ ਬਿਜਲੀ ਵਾਲਿਆਂ ਨਾਲ ਲੋਕੀ ਕਰ ਰਹੇ ਨੇ, ਪ੍ਰਾਈਵੇਟ ਕੰਪਨੀਆਂ ਨਾਲ ਵੀ ਲੜਾਈ ਝਗੜੇ ਜਿਹੜੇ ਨੇ ਉਹ ਚੱਲਦੇ ਆ ਰਹੇ ਨੇ। ਹੁਣ ਜਿਹੜੀ ਲੋਕਾਂ ਦੇ ਮਨ ਦੇ ਵਿੱਚ ਸ਼ੰਕਾ ਹੈ ਕਿ ਜੇਕਰ ਸਮਾਰਟ ਮੀਟਰ ਲੱਗ ਜਾਂਦਾ ਹੈ ਕਿ ਸੱਚਮੁੱਚ ਜਿਹੜੀ ਮੁਫਤ ਬਿਜਲੀ ਮਿਲਣੀ ਹੈ ਉਹ ਬੰਦ ਹੋ ਜਾਏਗੀ। ਦੋਸਤੋ, ਸਮਾਰਟ ਮੀਟਰ ਜਿਹੜੇ ਨੇ ਹੁਣ ਜਿਹੜੇ ਲੱਗਣ ਜਾ ਰਹੇ ਨੇ, ਕਿਉਂ ਲਗਾਏ ਜਾ ਰਹੇ ਨੇ, ਇਹਦੇ ਬਾਰੇ ਅਸੀਂ ਕੱਲ੍ਹ ਦੇ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਪਸ਼ਟੀਕਰਨ ਸਾਂਝਾ ਕੀਤਾ ਹੈ। ਜਿਹੜੇ ਪਹਿਲਾਂ ਮੋਬਾਈਲ ਫੋਨ ਹੁੰਦੇ ਸੀ, ਬਟਨਾਂ ਵਾਲੇ ਹੁੰਦੇ ਸੀ, ਸਮਾਰਟਫੋਨ ਆ ਗਏ, ਉਸ ਤੋਂ ਬਾਅਦ ਫਿਰ ਹੁਣ ਟੱਚ ਸਕਰੀਨਾਂ ਵਾਲੇ ਆ ਗਏ। ਉਹਦੇ 'ਚ ਨਵੀਆਂ ਨਵੀਆਂ ਫੈਸਿਲਿਟੀਆਂ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ ਨੇ।
ਨਵੇਂ ਨਵੇਂ ਜਿਹੜੇ ਟੈਕਨੋਲੋਜੀ ਹੈ ਉਹਦੇ ਵਿੱਚ ਐਡ ਕੀਤੀ ਗਈ ਹੈ। ਹਰ ਇੱਕ ਚੀਜ਼ ਜਿਹੜੀ ਹੈ ਨਵੀਂ ਤੋਂ ਨਵੀਂ ਨਿੱਤ ਦਿਨ ਬਣਦੀ ਜਾ ਰਹੀ ਹੈ। ਉਹਦੇ ਵਿੱਚ ਨਿੱਤ ਦਿਨ ਕੁਝ ਨਾ ਕੁਝ ਨਵੇਂ ਤੋਂ ਨਵਾਂ ਫੰਕਸ਼ਨ ਜਿਹੜਾ ਉਹ ਐਡ ਕੀਤਾ ਜਾ ਰਿਹਾ ਹੈ। ਜਿਵੇਂ ਕਿ ਸਮਾਰਟ ਮੀਟਰਾਂ ਦੇ ਵਿੱਚ ਜੀ ਪੀ ਆਰ ਐਸ ਸਿਸਟਮ ਵੀ ਹੋਵੇਗਾ ਅਤੇ ਕਾਫੀ ਜ਼ਿਆਦਾ ਬੈਨੀਫਿਟ ਜਿਹੜੇ ਨੇ ਉਹਦੇ ਤੁਹਾਨੂੰ ਮਿਲਣਗੇ। ਪਰ ਜੇਕਰ ਸਮਾਰਟ ਮੀਟਰ ਲੱਗ ਵੀ ਜਾਂਦਾ ਆ ਤਾਂ ਲੋਕਾਂ ਦੇ ਤੁਹਾਡੇ ਮਨ ਦੇ ਵਿੱਚ ਇਹ ਸ਼ੰਕਾ ਹੈ ਕਿ ਸੱਚਮੁੱਚ ਹੀ ਬਿਜਲੀ ਜਿਹੜੀ ਹੈ ਉਹ ਛੇ ਸੌ ਯੂਨਿਟ ਜਿਹੜੀ ਸਾਨੂੰ ਮਿਲਣੀ ਬੰਦ ਹੋ ਜਾਏਗੀ। ਇੱਦਾਂ ਦਾ ਕੁਝ ਵੀ ਨਹੀਂ ਦੋਸਤੋ, ਛੇ ਸੌ ਯੂਨਿਟ ਮਿਲਣੀ ਹੈ, ਤਿੰਨ ਸੌ ਯੂਨਿਟ ਤੁਹਾਨੂੰ ਪ੍ਰਤੀ ਮਹੀਨੇ ਦੇ ਹਿਸਾਬ ਨਾਲ ਜਿਹੜੀ ਮਿਲਦੀ ਹੀ ਰਹਿਣੀ ਹੈ। ਪਰ ਜਿਹੜੀ ਸ਼ੰਕਾ ਤੁਹਾਡੇ ਮਨ ਦੇ ਵਿੱਚ ਹੈ, ਜੇਕਰ ਸਿਸ ਜੇਕਰ ਚਿੱਪ ਵਾਲੇ ਮੀਟਰ ਲੱਗ ਜਾਂਦੇ ਨੇ, ਜਿਵੇਂ ਲੋਕਾਂ ਨੂੰ ਸੁਣਨ ਵਿੱਚ ਆ ਰਿਹਾ, ਸਾਡੇ ਨਾਲ ਜਿਵੇਂ ਗੱਲਬਾਤ ਲੋਕੀ ਕਰ ਰਹੇ ਨੇ ਕਿ ਸਮਾਰਟ ਮੀਟਰ ਜਿਹੜੇ ਨੇ ਬਹੁਤ ਛੇਤੀ ਚੱਲਦੇ ਨੇ, ਮਤਲਬ ਜਿੱਥੇ ਦੂਜੇ ਮੀਟਰਾਂ ਦੀ ਰੀਡਿੰਗ ਥੋੜ੍ਹੀ ਘੱਟ ਚੱਲਦੀ ਸੀ, ਇਹ ਹੁਣ ਫਾਸਟ ਚੱਲਦੇ ਨੇ, ਤੇਜ਼ ਚੱਲਦੇ ਨੇ। ਜੇਕਰ ਇਹ ਮੀਟਰ ਫਾਸਟ ਚੱਲਦੇ ਹੋਣਗੇ, ਜਿੱਥੇ ਸਾਡੀ ਪੰਜ ਸੌ ਜਾਂ ਸਾਢੇ ਪੰਜ ਸੌ ਯੂਨਿਟ ਕੰਜ਼ਿਊਮ ਹੁੰਦੀ ਹੈ, ਹੋ ਸਕਦਾ ਉੱਥੇ ਸਾਡੀ ਸੱਤ ਸੌ ਯੂਨਿਟ ਕੰਜ਼ਿਊਮ ਹੋ ਜਾਵੇ, ਭਾਵ ਕਿ ਖਪਤ ਸਾਡੀ ਵੱਧ ਜਾਵੇ। ਪਰ ਜੇਕਰ ਅਸੀਂ ਦੋਸਤੋ ਗੱਲ ਕਰੀਏ, ਤੁਹਾਨੂੰ ਆਪਣਾ ਲਾਈਫ ਦਾ ਐਕਸਪੀਰੀਅੰਸ ਦੱਸਦੇ ਹਾਂ। ਸਾਡੀ ਜਿਹੜੇ ਆਫਿਸ ਦੇ ਬਾਹਰ ਇੱਕ ਚਿੱਪ ਵਾਲਾ ਮੀਟਰ ਜਿਹੜਾ ਉਹ ਲੱਗਿਆ ਹੋਇਆ, ਜਿਹਦੇ ਵਿੱਚ ਵੀ ਚਿੱਪ ਜਿਹੜੀ ਹੈ ਉਹ ਲੱਗੀ ਹੋਈ ਹੈ। ਪਰ ਜੇਕਰ ਤੁਹਾਡਾ ਮੀਟਰ ਲੱਗ ਵੀ ਜਾਂਦਾ ਹੈ ਤਾਂ ਤੁਹਾਨੂੰ ਛੇ ਸੌ ਯੂਨਿਟ ਫਰੀ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦੇਣੀ ਹੈ। ਇਹਦੇ ਵਿੱਚ ਸੈਂਟਰ ਸਰਕਾਰ ਦਾ, ਨਰਿੰਦਰ ਮੋਦੀ ਦੀ ਸਰਕਾਰ ਦਾ ਕੋਈ ਵੀ ਰੌਲਾ ਨਹੀਂ ਹੈ, ਕਿਉਂਕਿ ਜਦੋਂ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ ਰਹੇਗੀ ਤੁਹਾਨੂੰ ਛੇ ਸੌ ਯੂਨਿਟ ਦੀ ਗਰੰਟੀ ਮਿਲਣੀ ਹੀ ਮਿਲਣੀ ਹੈ। ਪਰ ਜੇਕਰ ਸਮਾਰਟ ਮੀਟਰ ਲੱਗ ਵੀ ਜਾਂਦਾ ਹੈ ਤਾਂ ਵੀ ਤੁਸੀਂ ਇਹ ਨਾ ਸਮਝੋ ਕਿ ਸਾਨੂੰ ਛੇ ਸੌ ਯੂਨਿਟ ਦਾ ਲਾਭ ਨਹੀਂ ਮਿਲਣਾ। ਜੇਕਰ ਤੁਸੀਂ ਜ਼ਿਆਦਾ ਲਾਈਟ ਖਪਤ ਕਰਦੇ ਹੋ ਤਾਂ ਬਿੱਲ ਜ਼ਿਆਦਾ ਆਏਗਾ। ਹਿਸਾਬ ਕਿਤਾਬ ਨਾਲ ਤੁਸੀਂ ਲਾਈਟ ਆਪਣੀ ਜਿਹੜੀ ਹੈ ਉਹ ਖਪਤ ਕਰਦੇ ਹੋ ਤਾਂ ਉਹਦੇ ਹਿਸਾਬ ਨਾਲ ਜਿਹੜੀ ਹੁਣ ਰੀਡਿੰਗ ਆਉਂਦੀ ਹੈ ਸਾਡੀ ਉਹੀ ਰਹੇਗੀ। ਜਿਹੜੇ ਆਮ ਲੋਕ ਹੈਗੇ ਨੇ, ਗਰੀਬ ਵਰਗ, ਸਾਡੇ ਵਰਗੇ ਮਿਡਲ ਲੈਵਲ ਦੇ ਲੋਕ ਨੇ ਜਿਹੜੇ, ਉਹ ਘਰਾਂ ਦੇ ਬਾਹਰ ਜਿਹੜੇ ਮੀਟਰ ਲੱਗ ਰਹੇ ਨੇ, ਮੋਸਟਲੀ ਜਿਹੜੇ ਹੈ ਸਮਾਰਟ ਮੀਟਰ ਲੱਗ ਰਹੇ ਨੇ। ਜਿਹੜੀਆਂ ਨਵੀਆਂ ਦੁਕਾਨਾਂ ਬਣਾ ਰਹੇ ਨੇ ਲੋਕੀ, ਜਾਂ ਕਿਤੇ ਮੋਟਰਾਂ ਲਗਾ ਰਹੇ ਨੇ, ਦੁਕਾਨਾਂ ਪਾ ਰਹੇ ਨੇ, ਜਾਂ ਪਸ਼ੂਆਂ ਦੇ ਜਿਹੜੇ ਰਹਿਣ ਬਸੇਰੇ ਬਣਾ ਰਹੇ ਨੇ, ਸ਼ੈੱਡ ਵਗੈਰਾ ਬਣਾ ਰਹੇ ਨੇ, ਉੱਥੇ ਵੀ ਜਿਹੜੇ ਸਮਾਰਟ ਮੀਟਰ ਹੀ ਲਗਾਏ ਜਾ ਰਹੇ ਨੇ। ਅਤੇ ਹੁਣ ਤੁਸੀਂ ਇਹ ਸੋਚ ਲਓ ਕਿ ਤੁਸੀਂ ਲਗਵਾਉਣਾ ਜਾਂ ਨਹੀਂ ਲਗਵਾਉਣਾ, ਕਿਉਂਕਿ ਜਿਹੜੇ ਦੂਜੇ ਮੀਟਰ ਸੀ, ਪਹਿਲਾਂ ਜਿਹੜੇ ਮੀਟਰ ਆਉਂਦੇ ਸੀ, ਉਹ ਮੀਟਰ ਹੁਣ ਆਉਣੇ ਹੀ ਬੰਦ ਹੋ ਗਏ ਨੇ। ਸੋ ਸਮਾਰਟ ਮੀਟਰ ਹੀ ਲੱਗਣਗੇ। ਸੌ ਯੂਨਿਟਾਂ, ਛੇ ਸੌ ਯੂਨਿਟਾਂ ਦਾ ਲਾਭ ਤੁਹਾਨੂੰ ਮਿਲਦਾ ਹੀ ਰਹੇਗਾ। ਇਹ ਨਾ ਤੁਸੀਂ ਆਪਣੇ ਮਨ ਦੇ ਵਿੱਚ ਸੋਚੋ ਕਿ ਸਮਾਰਟ ਮੀਟਰ ਲੱਗ ਗਿਆ ਤਾਂ ਛੇ ਸੌ ਯੂਨਿਟ ਬਿਜਲੀ ਸਾਨੂੰ ਮਿਲਣੀ ਬੰਦ ਹੋ ਜਾਏਗੀ। ਸੋ ਇੱਦਾਂ ਜਿਹੜੀ ਤੁਹਾਡੇ ਮਨ ਦੇ ਵਿੱਚ ਸ਼ੰਕਾ ਹੈ, ਤੁਹਾਡੇ ਮਾਈਂਡ ਦੇ ਵਿੱਚ ਜੋ ਸਵਾਲ ਆ ਰਹੇ ਨੇ, ਅਸੀਂ ਤੁਹਾਨੂੰ ਕਲੀਅਰ ਕਰ ਦਿੱਤੇ ਆ ਕਿ ਸਮਾਰਟ ਮੀਟਰ ਲੱਗ ਜਾਂਦਾ ਤਾਂ ਛੇ ਸੌ ਯੂਨਿਟ ਮਿਲੇਗੀ ਹੀ ਮਿਲੇਗੀ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜੀ ਗਰੰਟੀ ਤੁਹਾਨੂੰ ਦਿੱਤੀ ਹੈ, ਉਹ ਗਰੰਟੀ ਜਿਹੜੀ ਹੈ ਉਸੇ ਤਰ੍ਹਾਂ ਜਾਰੀ ਰਹੇਗੀ। ਭਾਵੇਂ ਤੁਹਾਡੇ ਘਰ ਸਮਾਰਟ ਮੀਟਰ ਲੱਗ ਵੀ ਜਾਂਦਾ ਹੈ ਤਾਂ ਵੀ ਤੁਹਾਨੂੰ ਇਹ ਛੇ ਸੌ ਯੂਨਿਟ ਜਿਹੜੀ ਹੈ ਉਹ ਲਗਾਤਾਰ ਮਿਲਦੀ ਰਹਿਣੀ ਹੈ। ਪਿੰਡਾਂ 'ਚ, ਸ਼ਹਿਰਾਂ ਦੇ ਵਿੱਚ ਸਮਾਰਟ ਮੀਟਰ ਜਿਹੜੇ ਲੱਗਣ ਜਾ ਰਹੇ ਨੇ। ਸੋ ਅਸੀਂ ਤੁਹਾਨੂੰ ਇਸ ਵੀਡੀਓ ਤੇ ਟੌਪਿਕ ਦੇ ਜ਼ਰੀਏ ਇਹ ਜਿਹੜੀ ਸਪਸ਼ਟੀਕਰਨ ਹੈ ਉਹ ਦਿੱਤੀ ਹੈ। ਇਸ ਚੈਨਲ ਤੇ P S P C L ਵੱਲੋਂ ਜਿੰਨੀਆਂ ਵੀ ਵੱਡੀਆਂ ਨਵੀਆਂ ਅਪਡੇਟਸ ਤੁਹਾਨੂੰ ਮਿਲਦੀਆਂ ਰਹਿਣਗੀਆਂ, ਇਹਦੇ ਲਈ ਤੁਹਾਨੂੰ ਸਾਡੇ ਚੈਨਲ ਨੂੰ ਕਰਨਾ ਹੋਵੇਗਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਮਿਲਦੇ ਹਾਂ ਇੱਕ ਹੋਰ ਨਵੇਂ ਟੌਪਿਕ ਦੇ ਨਾਲ ਨਵੀਂ ਜਾਣਕਾਰੀ ਲੈ ਕੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।